ਜਿਹੜੀ ਉਹ ਗੱਲ ਚੁੱਕੀ ਹੈ ਕੋਰਟ ਨੇ ਨਿਆਂ ਕੇਸ ਸਾਹਿਬ ਨੂੰ ਬੁਲਾ ਤੇ ਵਿੱਚ ਵਾਅਦਾ ਕੀਤਾ ਹੈ ਮੈਂ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਹਾਂ ਜੀ ਦੇਖੋ ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ ਭਗਵੰਤ ਮਾਨ ਉਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਹੋ ਔਰ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਔਰ ਪੰਜਾਬ 'ਚ ਵੀ ਪਾਰਟੀ ਦੋ ਫਾੜ ਹੋਊਗੀ ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਜੇ ਆਪ ਨਾ ਬਚੀ ਤੇ ਜਿਵੇਂ ਅਰੋਂਗਾ ਲੰਗੂ ਜਿਹੜਾ 25 ਕਰੋੜ ਦਾ ਜਿਹੜਾ ਦਾਵਾ ਕਰਦਾ ਹੈ ਕਿ ਮੈਨੂੰ ਆ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨੂਰੀ ਨਹੀਂ ਚਾਹੁੰ। ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ ਹੁਣੇ ਆ ਆਸਾਮ ਗਏ ਆ ਭਗਵੰਤ ਮਾਨ ਜੀ। ਠੀਕ ਹੈ ਜੀ। ਦਿਬੜੂਗੜ ਦਾ ਜਾ ਆਉਂਦੇ। ਭਾਜਪਾ ਨਾਲ ਰਲ ਕੇ ਤਾਂ ਤੁਸੀਂ ਦਿਬੜੂਗੜ ਜੇਲ ਬਣਾਈ, NSA ਲਵਾਈ। ਉਹਦੇ 'ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਆਉਂ ਜੇਲ ਬਣ ਨਹੀਂ ਸਕਦੀ ਸੀ ਦਿਬੜੂਗੜ ਵਾਲੀ। ਤੁਸੀਂ ਕਿਉਂ ਨਾਲ ਛਡਾ ਕੇ ਆਏ? ਸੋ ਪਾਜਪਾਨ ਨਾਲ ਫਿਕਸਡ ਮੈਚ ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ ਚਾਹੇ ਸ਼ੁਭ ਕਰਨ ਦੇ ਮਸਲੇ 'ਚ ਸੀ ਚਾਹੇ ਹੋਰ ਮਸਲਿਆਂ 'ਚ ਚਾਹੇ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ-ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ ਸਭ ਪਵਨ ਕੁਬਾ ਟੀਨੂ ਨੂੰ ਆ ਨਾ ਮਮੀ ਪਾਟੀ ਦਾ ਹੱਥ ਫਖ ਫਮਿਆ ਉਹਨੂੰ ਕਿਵੇਂ ਵੇਚੇ ਇਹ ਨਾ ਸੀਜ਼ਨ ਹੈ ਜੀ ਇਹ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ ਵਿਚਾਰ ਧਾਰਕ ਲੋਕ ਖਲੋਤੇ ਹੁੰਦੇ ਐ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ ਉਹਨੂੰ ਆਪ ਦੀ ਪੋਲਿਟਿਕਸ ਹੈ ਜੀ ਉਹਨਾਂ ਨੂੰ ਮੁਬਾਰਕ ਕਮਜ਼ੋਰੀ ਹੈ ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ ਮੈਂ ਤਾਂ ਇੰਨੀ ਗੱਲ ਜਾਣਦਾ ਖੋਈ ਆਪਦੇ ਸਟੈਂਡ ਤੇ ਰਵੇ ਸਪਸ਼ਟ ਰਵੇ ਚਾਹੇ ਉਹ ਅਰੁੰਗਲ ਸੀ ਚ ਰਿੰਕੂ ਸੀ ਚਾਏ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਤੀਨੂ ਜੀ ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲ ਉਹ ਅ ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ ਜਾਖੜ ਸਾਹਿਬ ਵੀ ਨੇ ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ ਜੇਹਤ ਜਾ ਕੇ ਆਏ ਭਗਵੰਤ ਮਾਨ ਅੱਜ ਮਿਲਾਕਤ ਕੀਤੀ ਤੇ ਉਹ ਤਾਂ ਜੀ ਦਿਖਾ ਵਈ ਹੈ ਕਿੰਨੇ ਦਿਨ ਬਾਅਦ ਗਿਆ ਮੈਂ ਤੈਨੂੰ ਮੇਰੀ ਗੱਲ ਲੈ ਤੂੰ ਅੱਜੇ ਨਹੀਂ ਮੰਨਦੇ ਹੋ ਹੌਲੀ ਦੇਣੀ ਮੰਨੋਗੇ ਤੂੰ ਮੈਂ ਦੋ ਗੱਲਾਂ ਤੁਹਾਨੂੰ ਕਹਿਤੀਆਂ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ 4 ਜੂਨ ਤੋਂ ਬਾਅਦ ਕਲਤਾਰ ਸੋਂ ਸੰਤ ਬਾਉ ਮੈਂ ਸ਼ਰੇਆਮ ਨੌ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਆ ਲੋਰੀ ਬਾਹਰ ਹੋ ਬਿਕੋਜ਼ ਇਹ ਇੱਕ ਨਾਮਿਨੇਟਿਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਾ ਸਾਰੇ ਕੰਮ ਤਾਂ ਉਹਨਾਂ ਨਾਲ ਕੇ ਕਰਦੇ ਇਹ ਤੁਸੀਂ ਹੁਣ ਮੇਰੀ ਚਲਾਉਣੀ ਤਾਂ ਆ